ਲਓ ਜੀ, ਸਾਡੇ ਦਲਵਿੰਦਰ ਸਿੰਘ ਜੀ Lineman ਸਾਹਿਬ, Breakdown ਹੋ ਗਈ ਤੀ ਸੰਗਰੂਰ ਰੋਡ ਦੀ, ਤੇ ਇਹ Breakdown ਅਸੀਂ ਚੱਕਣ ਲਈ ਉੱਤੋਂ ਕਨੈਕਟਰ ਵੱਢਣਾ ਕੁਛ ਪਊਗਾ। ਤੇ ਤੇ ਸਾਡੇ ਉੱਧਰ ਬਲਦੇਵ ਸਿੰਘ ਸਰਾਂ ਤੇ ਕਰਮਵੀਰ ਸਿੰਘ ਜਈ, ਇਹ ਉਧਰ ਜੋੜ ਲਾਉਂਦੇ ਹੋਏ। ਆਹ ਲਓ ਜੀ, ਵੱਢ ਦਿਓ ਜੀ ਇੱਥੋਂ।
ਉਹ ਰੋਕੋ ਬਹੁਤ ਆ।
ਹਾਂ ਇੱਥੋਂ, ਹਾਂ ਇੱਥੋਂ ਵੜਦੇ।
ਠੀਕ ਹੈ, ਵੜਦੀ ਆ ਨਾ।
ਹਾਂ ਹਾਂ, ਵੱਢ ਦਿਓ ਜੀ, ਵੱਢ ਦਿਓ।
ਚੱਲ ਵੜ ਦੇ।
ਇਹ ਆ ਚੱਕ, ਇਹ ਦੱਸਿਆ ਵੀ ਕਈ ਵਾਰੀ ਨਾ ਇਹ ਲਾਈਨ ਫੀਡਰ ਚੱਲ ਰਿਹਾ ਤੇ ਜੇ ਕਿਤੇ Breakdown ਧਰਤੀ ਨਾਲ ਨਾ ਹੁੰਦੀ,
ਖੜ ਜਾ ਇੱਥੇ।
ਯਾਰ ਮੈਂ ਆਉਣਾ।
ਧਰਤੀ ਨਾਲ ਨਾ ਹੁੰਦੀ ਤਾਂ ਉਹਦਾ ਫੀਡਰ ਟ੍ਰਿਪ ਹੁੰਦਾ। ਕਈ ਵਾਰੀ ਇਹ ਸਾਡੇ ਬੰਦਿਆਂ ਨੂੰ, ਮੁਲਾਜ਼ਮ ਨੂੰ ਕਿਹਾ ਦੱਸਣ ਦਾ ਹੱਕ ਆ ਵੀ ਚੱਲਦੀ ਨੂੰ ਹੱਥ ਨਾ ਕਿਤੇ ਲਾ ਲਿਓ ਵੀਰੋ।
ਕਨੈਕਟਰ ਸਾਰੀ ਚੱਕ ਲਿਆ ਤੇ।
ਹਾਂ।
ਨਹੀਂ, ਚੱਲਦੀ ਨੂੰ ਤਾਂ ਹੱਥ ਲਾਉਂਦੇ ਕਈ ਵਾਰੀ, ਵਾਲਾ ਕਹਿੰਦਾ Breakdown ਪਰਾਂ ਕਰ ਦਿੰਦੇ ਆ। ਟੈਸਟ ਪੈਨ ਵੀ ਨਹੀਂ ਲੱਗ ਸਕਦਾ ਇਹ ਤੇ, ਇਹ ਤਾਂ ਇਹ ਤਾਂ ਟੈਸਟ ਪੈਨ ਵੀ ਨਹੀਂ ਲੱਗ ਸਕਦਾ। ਲਓ ਜੀ, ਦਲਵਿੰਦਰ ਸਿੰਘ Lineman Breakdown ਚੱਕਦੇ ਹੋਏ, ਜੋੜ ਲਾਉਂਦੇ ਹੋਏ ਤੇ ਰੱਸਾ ਖੋਲ੍ਹਦੇ ਹੋਏ। ਇਹ ਸੰਗਰੂਰ ਰੋਡ ਦੀ ਵੀਰੇ, ਬੈਠਾ ਮੁੰਡਾ ਉੱਤੇ। ਇਹ ਆ ਲਓ ਜੀ ਕਰਮਵੀਰ ਸਿੰਘ ਜੀ, ਰੱਸਾ ਰੂਲਾ ਇਕੱਠਾ ਕਰਿਆ ਜਾਵੇ।
ਓਏ ਮੇਰੇ ਫੋਟੋਗ੍ਰਾਫਰ
ਉੱਧਰ ਕਰ ਗੱਲ ਜਿਹਨੇ ਜਿਹਨੇ ਦਿੱਤੀ ਉਹਨੇ ਅਥਾਰਟੀ ਦਿੱਤੀ ਆ Lineman ਸਾਹਿਬ ਨੇ।
ਫੋਟੋਗ੍ਰਾਫਰ ਸਾਹਿਬ।
ਵਾਹ ਬਈ ਵਾਹ, ਬਹੁਤ ਕੰਮ ਵਧੀਆ ਹੋ ਰਿਹਾ, ਕੰਡਕਟਰ ਹੀ ਬਹੁਤ ਵਧੀਆ ਸੀ। ਲਾਤਾ ਜੋੜ ਜਲੰਧਰੀ ਨਾਲ।
ਘੰਟਾ ਕੀ ਲੱਗਣਾ ਬਲਦੇਵ ਉਹਨਾਂ ਨੂੰ ਤਾਂ ਵੈਸੇ ਦੇਖਿਆ ਜਾਵੇ ਹੱਥਾਂ ਹੀ ਲਾਉਣੇ ਹੁਣ ਤਾਂ।
ਹੂੰ ਹੂੰ ਬਸ ਆ ਲੱਗ ਕਿਹੜਾ ਲੱਗਣਾ ਦੀ, ਹੁਣ ਤਾਂ ਕੀ ਰਹਿ ਗਿਆ।
ਉਹੀ ਗੱਲ, ਘੰਟਾ ਕੀ ਲੱਗਿਆ।